ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਗ ਚੁਗ ਰਹੇ ਹੋ?
ਵਾਹੋ, ਮੈਂ ਸਾਗ ਪਾਇਆ ਵਿੱਚ ਕੋਈ ਤੋੜ ਲਈਏ। ਹੂੰ ਸਾਗ ਦੇ ਵਿੱਚ ਪੱਠੇ ਚੜ੍ਹ ਗਏ ਜਾ ਕੇ ਜ਼ਿਆਦਾ ਜ਼ੋਰ ਨਾਲ।
ਅੱਛਾ। ਅੱਛਾ।
ਵੇਖ ਕਿਤੇ ਕਿਹੜੇ ਹੋ ਗਏ ਨਾ।
ਹਾਂਜੀ।
ਮੈਂ ਇਹਨੂੰ ਹੱਥ ਲਾਓ ਤੇ ਪਾਈਏ ਹੈਂ।
ਠੀਕ ਹੈ।
ਮਾਲ ਖਾਵੇ ਪੱਠੇ ਹੁਣ।
ਹੜ ਤੋਂ ਬਾਅਦ ਇਹ ਪਹਿਲੀ ਹਰੀ ਫਸਲ।
ਪਹਿਲੇ ਡੰਗਰਾਂ ਨੂੰ ਪਹਿਲਾਂ ਪੱਠੇ ਹਰੇ ਮਿਲਣੇ ਹੈ।
ਹੂੰ ਹੂੰ।
ਹਾਂ, ਹੜ੍ਹਾਂ ਤੋਂ ਬਾਅਦ।
ਇਹ ਪੈਲੀ ਦੇ ਵਿੱਚ ਕੀ ਸੀ?
ਇਹਦੇ ਵਿੱਚ ਮਕਈ ਸੀਗੀ।
ਅੱਛਾ।
ਉਹ ਉਦੋਂ ਹੋਈ ਚਾਰ, ਉਹ ਫਿਰ ਪਾਣੀ ਆ ਕੇ ਵਿੱਚੇ ਗਲ ਗੁਲ ਗਈ।
ਤੇ ਫਿਰ ਇਹਦੇ ਵਿੱਚ ਬੀਜਤਾ ਬਾਜਰਾ।
ਆ ਫਿਰ ਪਾਣੀ ਬੜਾ ਚਿਰ ਰਿਹਾ ਸੀ, ਮੁੜ ਕੇ ਬੱਤਰ ਆਈ, ਫੋਲ ਫਾਲ ਕੇ ਤੈਨੂੰ ਫਿਰ ਬੱਤਰ ਸੁਕਾਈ ਪੈਲੀ ਤੇ ਫਿਰ ਪੱਠੇ ਬੀਜ ਤੇ। ਮੈਂ ਚੱਲ ਮਾਲ ਖਾਊਗਾ। ਹੂੰ।
ਬਾਜਰੇ ਦੇ ਵਿੱਚ ਕੀ ਕੁਝ ਮਿਕਸ ਕੀਤਾ ਸੀ?
ਬਾਰੇ 'ਚ ਪਾਈ ਊ ਚਰੀ, ਮਕਈ ਵੀ ਪਾਈ ਵਿੱਚ, ਵਿੱਚ ਤੋਰੀਆ ਵੀ ਪਾਇਆ ਸੀ।
ਅੱਛਾ।
ਚੱਲ ਸਾਗ ਸੂਗ ਦਾ ਵਿੱਚ ਹੈਗਾ ਵੇਲਾ, ਸਾਗ ਖਾ ਲੈਂਦੇ ਹਾਂ। ਹੂੰ।
ਹੂੰ ਹੂੰ,
ਤੇ ਵਿੱਚ ਮੂਲੀਆਂ ਵੀ ਹੈਗੀਆਂ ਸੀ।
ਠੀਕ ਹੈ।
ਹੂੰ।
ਸਾਰਾ ਕੁਝ ਉੱਗ ਗਿਆ ਵਧੀਆ।
ਸਾਰਾ ਕੁਝ ਆਵੇ, ਸਾਗ ਬਣ ਜਾਣਾ ਉਹਦੇ ਨਾਲੇ, ਸਾਗ ਖਾਂਦੇ ਤੇ ਨਾਲੇ ਨਾਲੇ ਆਪਾਂ ਪੱਠੇ ਪਾਉਣੇ ਆ। ਹੈਂ। ਮੂਲੀ ਵੀ ਹੈਗੀ ਆ। ਇਹ ਵੀ ਹੈ ਬਈ।
ਤੇ ਆਪਣਾ ਨਾ। ਹਾਂਜੀ।
ਮੈਂ ਪਿਆ ਸਾਂ ਕੋਈ ਨਾ ਕੋਈ ਬੀਜ ਵਿੱਚ ਸੁੱਟਣ ਦੀ ਗੱਲ, ਹੁਣ ਸਾਇਆ ਦੇ ਵਿੱਚ ਆ ਸਾਗ ਹੈਗਾ, ਮੂਲੀਆਂ ਵਿੱਚ ਹੈਗੀਆਂ ਵਾ।
ਹਾਂਜੀ।
ਤੇ ਇਹ ਚਲੋ ਕੋਈ ਨਾ ਕੁਝ ਹੋ ਗਈਆਂ ਖਾਣ ਪੀਣ ਜੋਗੀਆਂ। ਹੈਂ।
ਹਾਂਜੀ ਹਾਂਜੀ।
ਤੇ ਨਾਲੇ ਮਾਲ ਪੱਠੇ ਖਾਊ ਤੇ ਨਾਲੇ ਆਪ ਸਾਗ ਖਾ ਲੈਂਦੇ ਹਾਂ।
ਆਪਣਾ ਨਾ ਕਿਸੇ ਨੇ ਕਮੈਂਟ ਕੀਤਾ ਸੀ ਆਪਣਾ ਸੀਡ ਮਿਕਸਿੰਗ ਬਾਰੇ।
ਹਾਂ। ਹਾਂ।
ਹੁਣ ਤੁਸੀਂ ਜਿਵੇਂ ਕਣਕ ਕਿੱਦਣ ਕੇਰਨੀ ਜੇ?
ਕਣਕ ਕੇਰ ਦਿੰਦੇ ਆਪਾਂ ਤੇ ਪਰਸੋਂ ਸ਼ਾਇਦ ਕਰਾਈ ਸ਼ੁਰੂ ਕਰ ਦਈਏ।
ਠੀਕ ਹੈ।
ਹੂੰ।
ਤੇ ਫਿਰ ਉਹਦੇ ਵਿੱਚ ਦੱਸਿਓ ਮਾੜਾ ਜਿਹਾ ਵੀ ਸੀਡ ਮਿਕਸਿੰਗ ਦਾ ਕੀ ਚੱਕਰ ਆ। ਸਾਰਾ ਕੁਝ ਕਰਦੇ ਆ ਉਦਣ ਗੱਲ ਫਿਰ।
ਆਹੋ, ਦੱਸਾਂ ਕਿਹੜਾ ਕਿਹੜਾ ਬੀਜ ਲਾਉਣਾ ਚਾਹੀਦਾ।
ਤੇ ਪਾਲਕ ਉਹ ਵੀ ਬੀਜੀ ਜੇ?
ਨਹੀਂ, ਪਾਲਕ ਉਹ ਬਰਸਨ 'ਚ ਪਾਈ, ਪਾਲਕ ਪਾਲਕ ਉੱਥੇ ਬਰਸਨ 'ਚ ਪਾ ਦਿੱਤੀ।
ਅੱਛਾ।
ਹੋਈ ਉਹ ਵੀ ਕਿੱਡੀ ਕਿੱਡੀ। ਇਹ ਆ ਵੀ ਮੁੜ ਕੇ ਇਹਦੇ ਤੇ ਐਰਕਾ ਇੱਕ ਇੱਕ ਰਾਂ ਮੁੱਲ ਲੈ ਕੇ ਪਾਉਣੀ ਪੈਣੀ ਐ ਸਾਗ 'ਚ, ਮੁੜ ਕੇ ਦੂਜੀ ਰਾਂ ਹੋ ਜਾਣੀ ਉਹ।
ਠੀਕ ਹੈ।
ਆਹੋ।
ਅੱਜ ਡੰਗਰ ਵੀ ਖੁਸ਼ ਹੋਣਗੇ, ਸ਼ੁਕਰ ਆ ਕਿਤੇ ਹਰਾ ਪੈਣ ਲੱਗਾ ਸਾਡੇ ਮੂੰਹ 'ਚ।
ਆਹੋ, ਘਰ ਦਾ ਹਰਿਆ ਖਾਣਗੇ। ਹੈਂ।
ਹਾਂਜੀ। ਤੇ ਵੈਸੇ ਬਰਸਨ ਦੇ ਨਾਲ ਦੁੱਧ ਜ਼ਿਆਦਾ ਨਿਕਲਦਾ ਡੰਗਰਾਂ ਦਾ ਕਿ ਬਾਜਰੇ ਨਾਲ?
ਨਹੀਂ ਨਹੀਂ, ਬਰਸਨ 'ਚ ਦੁੱਧ ਜ਼ਿਆਦਾ ਵਾ, ਬਾਹਰ ਤੇ ਇਹ ਵੀ ਡੰਗਰ ਢਿੱਡ ਭਰ ਲੈਂਦੇ ਚੰਗੀ ਤਰ੍ਹਾਂ, ਤੂੜੀ ਤਾੜੀ ਖਾ ਲੈਂਦੇ।
ਅੱਛਾ।
ਬਾਜਰੇ ਨਾਲ ਹਰੇ ਨਾ ਇਹ ਆ ਵੀ ਦੁੱਧ ਬਰਸਣ 'ਚ ਹੀ ਆ।
ਤੇ ਤੂੜੀ ਬਚੀ ਮਾਸਾ ਭੂਰੀ ਹੜ ਚ ਕੇ ਪਰਾਲੀ ਡੇ ਜੇ ਹੁਣ ਚਾਰਨ?
ਨਹੀਂ, ਤੂੜੀ ਹੈਗੀ ਜਿਹੜੀ ਅੰਦਰ ਵਾਲੀ, ਅੰਦਰ ਵਾਲੀ ਬਚੀ ਆ, ਥੱਲਿਓਂ ਭਿੱਜ ਗਈ ਆ, ਉੱਤੋਂ ਉੱਤੋਂ ਪਾਈ ਜਾਵਾਂਗੇ ਸੁੱਕੀ।
ਅੱਛਾ।
ਥੱਲੇ ਥੱਲੇ ਪਾਣੀ ਫਿਰ ਗਿਆ ਸੀਗਾ, ਉੱਤੋਂ ਸੁੱਕੀ ਜਿਹੜੀ ਸੁੱਕੀ ਪਾਈ ਜਾਵਾਂਗੇ, ਥੱਲਿਓਂ ਆਉਣੀ ਗਿੱਲੀ। ਬਾਕੀ ਅਜੇ ਪਰਾਲੀ ਪਰੂਲੀ ਪਾਈ ਜਾਂਦੇ, ਅਜੇ ਹੈਗੀ ਪਰਾਲੀ ਹਰੀ ਹਰੀ ਪਰ।
ਪਰਾਲੀ ਉਹੀ ਆ ਵੀ ਝੋਨਾ ਹੀ ਖੜਾ ਵੱਢਣ ਡੇ ਜੇ।
ਆਹੋ, ਉਹ ਹੁਣ ਹੈ ਨਹੀਂ ਫਲ ਫੂਲ ਤੇ ਨਹੀਂ, ਚਲੋ ਪਰਾਲੀ ਡੰਗਰ ਤੇ ਖਾਣ ਸਹੀ।
ਉਹ ਵੀ ਪਣੇ ਕਰਕੇ ਥੋੜਾ ਔਖਾ ਹੀ ਖਾਣ ਡੇ।
ਨਹੀਂ ਨਹੀਂ, ਸਾਫ਼ ਹੋ ਗਿਆ ਹੁਣ, ਧੁੱਪ ਗਿਆ ਨਾ, ਮੀਂਹ ਮੂੰਹ ਪੈ ਗਿਆ ਸੀ, ਮੀਂਹ ਪੈ ਗਿਆ ਹੁਣ ਧੁੱਪ ਗਿਆ, ਪੱਠੇ ਬੜੇ ਵਧੀਆ ਬਣ ਗਏ, ਪਰਾਲੀ ਵੀ ਸਾਫ਼ ਹੋ ਗਈ।
ਜਿੰਨੇ ਚਿਰ ਨੂੰ ਇਹ ਮੁੱਕਣਾ ਏ, ਜਿੰਨੇ ਚਿਰ ਨੂੰ ਇਹ ਹਰਿਆ ਮੁੱਕਣਾ, ਓਨੇ ਚਿਰ ਨੂੰ ਬਰਸਣ ਵੱਢਣ ਜੋਗਾ ਹੋ ਜਾਣਾ।
ਹੂੰ ਤਦੇ ਲਵਾਤਾ ਹੱਥ, ਇਹ ਮਹਾ ਮੁੱਕਣਾ ਹੀ ਆ, ਇਹ ਮੁੱਕਣਾ ਛੇਤੀ ਨਹੀਂ।
ਹਾਂਜੀ। ਉਦੋਂ ਬਾਅਦ ਬਰਸਣ ਵੀ ਦੋ ਹੀ ਥਾਈਂ ਲਾ ਦਿੱਤਾ, ਅੱਧਾ ਅੱਧਾ ਕਿੱਲਾ।
ਹਾਂ ਆਹੋ, ਪੱਠਾ ਵੱਧ ਹੀ ਚੰਗਾ ਵਾ। ਐਂ ਦੀ ਐਂ ਦੀ ਐਂ ਕਿੱਧਰ ਦੀ ਭਿੱਜੀ ਐਂ ਨੂੰ ਜਾਂ ਹੈਡੇ ਬੜੇ ਲੀੜੇ ਪੈਣੇ ਤੇ ਹੈ ਜੈਂ ਦੀ ਮੈਂ ਆ ਵਿੱਚ ਵਿੱਚ ਆ ਜਾਂ ਨਿੱਕੇ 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 ਪੱਠਿਆਂ ਦਾ ਐਂ ਦੀ ਉਹ। ਆਹੋ,
ਸਾਗ ਹੋ ਗਿਆ ਬਥੇਰਾ।
ਸਾਗ ਬੜਾ ਕੂਲਾ ਈ ਓ, ਮੈਂ ਕੂਲਾ ਬੜਾ ਹੀ ਤੋਰੀ ਆ। ਇਹਦੇ ਲਓ ਥੋੜ੍ਹੇ ਇਹੋ ਹੀ ਲਓ, ਇਹਦੇ ਲਓ ਥੋੜ੍ਹੇ ਹੋਣੇ। ਇਹਦਾ ਇਹ ਕਣਕ ਬੀਜਾਂਗੇ ਇਹਦੇ 'ਚ ਚਾਰ ਕੀ।
ਬਾਬਾ ਇਹ ਸਰੋਂ ਦਾ ਫੁੱਲ ਵੀ ਫੁੱਟਿਆ ਜੇ।
ਹੂੰ
ਇੱਕ ਨਹੀਂ ਹੈਗੇ ਜੇ, ਦੋ ਕੁ।
ਹੂੰ
ਦੋ ਕੁ ਹੈਗੇ ਜੇ।
ਹੂੰ ਹੂੰ ਹਿਸਾਬ ਦੀ ਵੱਡੇ ਓਏ, ਗੰਢੜੀ ਇੱਕ ਵੱਢ ਲਓ।
ਹੁਣ ਵੱਡੀ ਪੰਡ ਤੇ ਵੱਢੀ ਗਈ ਆ ਇੱਕ।
ਹੂੰ
ਪੰਡ ਇੱਕ ਤੇ ਵੱਢੀ ਗਈ ਆ।
ਬੜੀ ਪੁੱਤ ਬੜੀ ਪੰਡ ਹੋ ਗਈ ਕਿ ਨਹੀਂ? ਬੜੇ ਪਾ ਲਓ ਇੰਨੇ, ਮੁੜ ਕੇ ਕਦੇ ਉਹਦੇ ਵਿੱਚ ਕੁਤਰਨੇ ਬੜੇ ਹੈਗੇ। ਬਾਹਰ ਨੂੰ ਹੱਥ ਲਾਵਾਂਗੇ ਤੇ ਸੂਤਰ ਆਉਣਾ ਵਾ।
ਸਾਗ ਦਾ ਤੇ ਢੇਰ ਲਾ ਲਿਆ।
ਲਓ ਜੀ, ਸਾਗ ਬਣ ਗਿਆ ਕਿ ਹੈਂ, ਸਾਗ ਹੋ ਗਿਆ ਵਾਧੂ ਹੈਂ ਨਾ।
ਹਾਂਜੀ। ਹੂੰ। ਅੱਧਾ ਮੇਰਾ ਤੇ ਅੱਧਾ ਤੁਹਾਡਾ।
ਹਾਂ, ਵੰਡ ਕੇ ਛਕਾਂਗੇ। ਹੂੰ ਕੂੜਾ ਬੜਾ ਹੀ ਵੇ ਹੈਂ।
ਹਾਂਜੀ।
ਅਸਕਰ ਬੀ ਪਾਉਣਾ ਵਾ ਨਾ ਉਹ ਨਾ ਸਹੀ, ਹੁਣ ਹੋ ਗਿਆ ਤੇ ਖਾ ਲੈਣਾ, ਤੇ ਬੀ ਪਾਉਂਦਿਆਂ ਕਿਹੜਾ ਜ਼ੋਰ ਲੱਗਦਾ ਈ ਹੈਂ।
ਹਾਂਜੀ। ਵਿੱਚ ਰਲਾਉਣਾ ਹੀ ਆ, ਦੂਜਾ ਛੱਟਾ ਦੇਣਾ ਹੀ ਦੇਣਾ, ਵਿੱਚ ਇਹ ਦਿੱਤਾ ਜਾਊ।
ਦਸਾਂ ਵੀਹਾਂ ਦਾ ਬੀ ਪੈਣਾ ਤੇ ਚਲੋ ਹਾਂ ਤੂੰ ਰਲਾਇਆ ਤੇ ਸਾਗ ਆ ਜੇ ਵਾਧੂ ਹੈ, ਜਦੋਂ ਮਰਜ਼ੀ ਉਹਨੇ ਜਿਹਨੂੰ ਬਰਸਣ ਦਾ ਸਾਡਾ ਹੋ ਜਾਣਾ ਆਪਣਾ, ਉਹ ਕਿਹੜਾ ਕਿਹੜਾ ਹੋ ਗਿਆ ਹੈਂ।
ਹਾਂਜੀ ਹਾਂਜੀ। ਨਾਲੇ ਨਵਾਂ ਤੇ ਕਰੀਏ।
ਹਾਂ ਹਾਂ, ਤੇ ਘਰ ਦਾ ਸਾਗ ਹੁਣ ਆਹ ਮੁੱਲ ਵੇਚਣਾ ਆਉਂਦਾ ਤੇ ਪੱਕਾ ਸਾਰਾ ਤੋਰੀਆ ਉਹ ਜੜ੍ਹਾਂ ਸਮੇਤ ਹੀ।
ਹਾਂਜੀ। ਆਹੋ। ਇਹ ਤਾਂ ਪੋਲਾ ਪੈ ਸੌਫਟ ਸੌਫਟ।
ਕੂਲਾ ਸਾਗ, ਹਾਂ ਬਹੁਤ ਵਧੀਆ।
ਮਗਰਾ ਪੱਠਿਆਂ ਦਾ ਵੱਢ ਲਿਆ ਨਾਲੇ।
ਪੱਠਿਆਂ ਦੀ ਪੰਡ ਹੋ ਗਈ ਸਮਝੋਗੇ।
ਹਾਂਜੀ।
ਹੂੰ ਬੜੇ ਪੁੱਤ ਬੜੇ ਆ, ਲੈ ਲਓ। ਅੱਗੇ ਨਿਰਾ ਸੁੱਕਾ ਖਾਣ ਡੇ, ਹੁਣ ਵਿੱਚ ਇੰਨੇ ਵਿੱਚ ਕੁਦਰਾ ਉਹਦੇ ਪਰਾਲੀ ਹਰੀ ਆ ਤੇ ਠਾਲ ਨੂੰ ਨਾਲ ਪਰਾਲੀ ਵੱਢੀ ਵਿੱਚ ਥੋੜ੍ਹਾ ਥੋੜ੍ਹਾ ਲੱਗ ਗਿਆ ਤੇ ਇਹਨਾਂ ਖੁਸ਼ ਹੋ ਜਾਣਾ ਡੰਗਰਾਂ ਵੀ ਸਾਨੂੰ ਵੀ ਹਰਿਆ ਮਿਲ ਗਿਆ।
ਹੂੰ।
ਅੱਜ ਤੁਸੀਂ ਸਾਗ ਵੇਖ ਕੇ ਖੁਸ਼ ਕਿੱਦੇ ਜੇ ਹਨਾ।
ਇਹ ਡੰਗਰਾਂ ਦਾ ਸਾਗ ਆ।
ਹਾਂ, ਤੇ ਡੰਗਰਾਂ ਜਦੋਂ ਹੂੰ
ਲਓ ਜੀ, ਹੋਰ ਆ ਗਿਆ, ਹੋਰ ਆ ਗਿਆ ਸਾਗ।
ਹੈਂ ਉਹ ਤਾਂ ਉਹ ਪਾ ਲਓ, ਥੋੜ੍ਹੇ ਥੋੜ੍ਹੇ ਕਰ ਲਓ ਜ਼ਰੂਰ। ਹਾਂ ਹਾਂ ਗੰਢੜੀ ਤੇ ਹੋ ਗਈ ਤੇ ਉਹਨਾਂ ਤੇ ਕਿੰਨਾ ਲੇਰਤਾ ਤੇ ਲੈ। ਹਾਂ, ਆ ਇਹਦੇ ਪਾ ਕੇ ਰੱਖ ਲਓ ਤੇ ਆ ਵੱਖਰਾ ਪਾ ਲਓ। ਹੈਂ, ਛੋਟੀਆਂ ਪੰਡਾਂ ਕਰ ਲਓ। ਹੈਂ ਦੀ ਇਹਨੂੰ ਕਹੇ ਹੈਂ ਹੀ ਹੋ ਜਾ ਭਾਵੇਂ।
ਦੰਦ ਹੀ ਸਾਰੇ ਬਾਹਰ ਕੱਢ ਲਏ।
ਉਹ ਤੂੰ ਗਾਣੀ ਚੁੱਕਦਾ, ਤੈਨੂੰ ਗੋਡਾ ਮਾਰਿਆ ਥੱਲੇ ਪਾਣੀ ਚੁਕਾਉਣ ਲੱਗਿਆ। ਉਹ ਜੇ ਚੁੱਕਦਾ ਇਦਾਂ ਗੋਡਾ ਮਾਰਿਆ ਤਾਂ ਚੁੱਕੇ ਹੈਂ ਹੋ ਜਾਵੇ। ਉਰੇ ਉਰੇ ਵਿਰਲੇ ਥਾਣੀ ਹਾਂ ਵੀ ਹਾਗਾ ਵਿਰਲਾ ਥਾਂ ਹੀ।
ਇਹਦੇ ਵਿੱਚੋਂ ਕੱਢ ਦੇਣਾ, ਫਿਰ ਇਹਦੇ ਵਿੱਚੋਂ ਕੱਢ ਲਈਏ ਕਿ ਲੈ।
ਆਹੋ, ਥੋੜਾ ਹੋਰ ਪਾ ਲਈਏ। ਆਹ ਫੜ ਤੂੰ ਮੇਰਾ ਪਜਾਮਾ ਮੈਂ ਲਿਆ।
ਨਹੀਂ, ਮੈਂ ਚੱਲ ਜਾਣੀ ਨਾਲ।
ਨਹੀਂ ਤੂੰ ਜ਼ਰੂਰ।